ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ sukhdev singh Gill, ਗਰੀਬ ਮਜ਼ਦੂਰਾਂ, ਗਰੀਬ ਤੇ ਕਿਰਤੀ ਕਿਸਾਨਾਂ ਦੀ ਆਵਾਜ਼। ਭਾਈ ਤਕੜੇ ਦੀ ਆਵਾਜ਼ ਤਾਂ ਹਰ ਕੋਈ ਬਣ ਜਾਂਦਾ, ਪਰ ਗਰੀਬ ਦੀ ਗੱਲ ਨਹੀਂ ਕੋਈ ਕਰਦਾ। ਅੱਜ ਉਹਨਾਂ ਗਰੀਬਾਂ, ਕਿਸਾਨਾਂ, ਮਜ਼ਦੂਰਾਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ ਜਿਨ੍ਹਾਂ ਦੇ ਬੱਚੇ ਚੰਗੇ ਨੰਬਰ ਲੈ ਕੇ ਪਾਸ ਹੋ ਚੁੱਕੇ ਆ, ਕਾਬਲੀਅਤ ਰੱਖਦੇ ਆ, ਲੇਕਿਨ ਪੈਸਾ ਕੋਲ ਨਾ ਹੋਣ ਕਰਕੇ, ਜ਼ਮੀਨ ਜਾਇਦਾਦ ਕੋਲ ਨਾ ਹੋਣ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਨ ਵਾਸਤੇ ਬਾਹਰ ਨਹੀਂ ਭੇਜ ਪਾ ਰਹੇ। ਕਿਉਂਕਿ ਅਗਰ ਕਿਸੇ ਸਰਮਾਏਦਾਰ ਘਰ ਦਾ ਬੱਚਾ ਬਾਹਰ ਪੜ੍ਹਨ ਜਾਣਾ ਚਾਹੁੰਦਾ ਤਾਂ ਇੱਕ ਅੱਧਾ ਕਿੱਲਾ ਵੇਚ ਕੇ ਵੀ ਬੱਚੇ ਨੂੰ ਭੇਜ ਦਿੰਦੇ ਆ, ਪਰ ਗਰੀਬ ਮਜ਼ਦੂਰਾਂ ਤੇ ਛੋਟੇ ਗਰੀਬ ਕਿਸਾਨਾਂ ਦੀ ਇੱਥੋਂ ਤੱਕ ਪਹੁੰਚ ਨਹੀਂ ਹੁੰਦੀ। ਬੱਚੇ ਪੂਰੀ ਕਾਬਲੀਅਤ ਰੱਖਣ ਦੇ ਬਾਵਜੂਦ ਵੀ ਆਪਣੀ ਡ੍ਰੀਮ ਪੂਰੇ ਨਹੀਂ ਕਰ ਪਾਉਂਦੇ। ਤਾਂ ਸਾਰੇ ਪਰਿਵਾਰਾਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ ਕਿ ਉਹਨਾਂ ਬੱਚਿਆਂ ਨੂੰ ਜਿਹੜੇ ਚੰਗੇ ਨੰਬਰ ਲੈ ਕੇ ਪਾਸ ਹੋ ਚੁੱਕੇ, ਪਲੱਸ ਟੂ ਕੰਪਲੀਟ ਕਰ ਚੁੱਕੇ ਆ ਜਾਂ ਬੀਏ ਕਰ ਰਹੇ ਆ ਜਾਂ ਕਰ ਚੁੱਕੇ ਆ, ਉਹਨਾਂ ਨੂੰ ਬਾਹਰ ਜਾਣ ਦਾ, ਬਾਹਰ ਪੜ੍ਹਨ ਵਾਸਤੇ ਬਹੁਤ ਵੱਡੇ ਲੈਵਲ ਤੇ ਸਹਿਯੋਗ ਦਿੱਤਾ ਜਾ ਰਿਹਾ। ਤੁਹਾਡੀ ਜੇਬ ਦੇ ਵਿੱਚੋਂ ਇੱਕ ਵੀ ਪੈਸਾ ਨਹੀਂ ਲੱਗੂਗਾ, ਤੁਹਾਨੂੰ ਪੂਰੇ ਦਾ ਪੂਰਾ ਸਹਿਯੋਗ ਦਿੱਤਾ ਜਾਵੇਗਾ, ਬਸ਼ਰਤੇ ਕਿ ਬੱਚਾ ਕਾਬਲੀਅਤ ਹੋਣੀ ਚਾਹੀਦੀ, ਬੱਚੇ ਦੀ ਪੜ੍ਹਾਈ ਦੇ ਵਿੱਚ ਚੰਗੇ ਨੰਬਰ ਹੋਣੇ ਚਾਹੀਦੇ ਆ। ਅਗਰ ਕੋਈ ਬੱਚਾ ਇਸ ਚੀਜ਼ ਦਾ ਚਾਹਵਾਨ ਹੈ, ਬਾਹਰ ਜਾ ਕੇ ਆਪਣੀ ਪੜ੍ਹਾਈ ਕਰਨਾ ਚਾਹੁੰਦਾ, ਤੇ ਭਾਈ ਸਾਡੇ ਨਾਲ ਸੰਪਰਕ ਕਰੋ। ਤੁਹਾਡਾ ਇੱਕ ਵੀ ਪੈਸਾ ਨਹੀਂ ਲੱਗੇਗਾ। ਤੁਹਾਨੂੰ ਸਟੱਡੀ ਤੋਂ ਲੈ ਕੇ ਵਿਦੇਸ਼ ਦਾ ਟੋਟਲ ਖਰਚੇ ਤੱਕ ਉਹ ਸਾਡੀ ਰਿਸਪੌਂਸਿਬਿਲਟੀ ਹੋਊਗੀ। ਸੰਪਰਕ ਕਰਨ ਵਾਸਤੇ ਨੰਬਰ ਮੈਂ ਬੋਲ ਦਿੰਦਾ, ਇਕਾਨਵੇਂ ਨੌ ਸੌ ਛੱਤੀ ਤੇਰਾਂ ਹਜ਼ਾਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਕਾਨਵੇਂ ਨੌ ਸੌ ਛੱਤੀ ਤੇਰਾਂ ਹਜ਼ਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਆਵਾਜ਼ ਗਰੀਬ ਮਜ਼ਦੂਰਾਂ, ਗਰੀਬ ਤੇ ਕਿਰਤੀ ਕਿਸਾਨਾਂ ਦੀ ਆਵਾਜ਼ ਆ। ਜਦੋਂ ਮਰਜ਼ੀ ਤੁਸੀਂ WhatsApp ਤੇ ਮੈਸੇਜ ਕਰਕੇ ਆਪਣੀ ਡਿਟੇਲ ਭੇਜ ਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਨੂੰ ਫੁੱਲ ਫੁੱਲ ਸਹਿਯੋਗ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।